ਮਿੰਟੂ ਜੀ, ਪੰਜਾਬ ਵਿਧਾਨ ਸਭਾ ਦੇ ਵਿੱਚ ਕਾਫੀ ਅੱਜ ਇਹ ਕਹਿ ਲਓ ਵੀ ਝਗੜੇ ਦਾ ਅਖਾੜਾ ਹੀ ਬਣ ਗਿਆ। ਉੱਥੇ ਕਾਫੀ ਬਹਿਸ ਬਸਈਆ ਹੋਇਆ। bhagwant mann ਵੱਲੋਂ ਦਿੱਤੇ ਗਏ ਕੁਝ ਬਿਆਨ, ਉਹਨੂੰ ਲੈ ਕੇ ਵਿਵਾਦ ਹੋਇਆ, ਫਿਰ ਕਾਫੀ ਕੁਝ ਸੁਣਨ ਨੂੰ ਮਿਲ ਰਿਹਾ। ਕੀ ਚੱਲ ਰਿਹਾ ਜੀ?
ਬਿਆਨ ਹੀ ਵੀ ਨਾਲ ਸਮਾਨ ਵੀ ਚੱਕੀ ਫਿਰਦੇ ਸੀਗੇ, ਜਿੰਦਰੇ ਵੀ ਚੁੱਕੀ ਫਿਰਦੇ ਸੀਗੇ, ਕਹਿੰਦੇ ਕਿ ਲਾ ਦਿਓ ਜੀ ਸਪੀਕਰ ਸਾਹਿਬ ਤਾਂ ਕਿ ਬਾਹਰ ਨਾ ਭੱਜ ਸਕਣ।
ਹੂੰ
ਇਸ ਤਰ੍ਹਾਂ ਲੱਗਦਾ ਸੀਗਾ ਕਿ ਜਿਵੇਂ ਉਹ ਅਲੀਗੜ੍ਹ ਦਾ ਕਿਤੇ ਬੇੜਾ ਲਾ ਆਇਆ, ਜਿੰਦਰੇ ਚੋਖੇ ਚੁੱਕੀ ਫਿਰਦੇ ਹੋ। ਇੱਕ ਮੁੜ ਕੇ ਜੈਕਟ ਤੋਂ ਕੱਢ ਕੇ ਕਹਿੰਦੇ ਕਿ ਆ ਜ਼ੁਬਾਨ ਤੇ ਵੀ ਲਾ ਦਿਓ ਜੀ।
ਜੀ ਹੂੰ
ਤਾਂ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਜਿੰਦਰਿਆਂ ਤੱਕ ਗੱਲ ਚਲੇ ਜਾਵੇ, ਤੂੰ ਤੜਾਕ ਪਰਿਵਾਰਾਂ ਤੱਕ ਚਲਾ ਜਾਵੇ ਮਸਲਾ, ਨਵਜੋਤ ਸਿੰਘ ਸਿੱਧੂ ਤੇ ਇਨਡਾਇਰੈਕਟਲੀ ਜਿਹੜੇ ਕਿ ਸਦਨ ਦਾ ਹਿੱਸਾ ਵੀ ਨਹੀਂ ਹੈ ਉੱਥੋਂ ਤੱਕ ਚਲਾ ਜਾਵੇ, ਫਿਰ ਇੱਥੋਂ ਤੱਕ ਕਿ ਇੱਕ ਵਿਧਾਇਕ ਨੇ ਜਿਹੜੇ ਸੁਖਵਿੰਦਰ ਕੋਟਲੀ, ਉਹਨਾਂ ਨੇ ਬਾਹਰ ਆ ਕੇ ਰੋ ਕੇ ਗੱਲ ਕਹੀ ਕਿ ਮੈਂ ਜਦੋਂ ਕਿਹਾ ਕਿ ਦਲਿਤ ਡਿਪਟੀ ਤੁਸੀਂ ਡਿਪਟੀ ਚੀਫ ਮਿਨਿਸਟਰ ਕਿਉਂ ਨਹੀਂ ਲਾਉਂਦੇ, ਯਾਨੀ ਤੁਸੀਂ ਡਿਪਟੀ ਸੀਐਮ ਲਾਓ, ਤਾਂ ਉਹ ਕਹਿੰਦੇ ਕਿ ਉਹ ਮੈਂ ਜਦੋਂ ਨਾਅਰੇ ਦੋ ਤਿੰਨ ਲਾਏ ਤੇ ਕਹਿੰਦੇ ਕਿ ਇਹਨੂੰ ਕੀ ਦੌਰਾ ਪੈ ਗਿਆ, ਇਹਨੂੰ ਜੁੱਤੀ ਜਾਤੀ ਸੰਘਾਓ।
ਹੂੰ
ਆਹ ਤੇ ਗੱਲਾਂ ਉੱਥੇ ਚੱਲਣ ਡਈਆਂ ਨੇ। ਤਾਂ ਖੈਰ ਇਹ ਸਾਰਾ ਇਸ ਤਰ੍ਹਾਂ ਹੀ ਧਮੱਚੜ ਜਿਹੜਾ ਉਹ ਚੱਲਦਾ ਰਿਹਾ।
ਹੂੰ
ਦਰਅਸਲ ਕੀ ਸੀਗਾ ਤੁਸੀਂ ਸੋਚ ਹੀ ਸਕਦੇ ਹੋ, ਤੁਸੀਂ ਸਿਆਣੇ ਹੋ, ਮੇਰੇ ਨਾਲੋਂ ਵੀ ਵੱਧ ਸਿਆਣੇ ਹੋਵੋਗੇ। ਜਿੰਦੇ ਉੱਦਾਂ ਹੀ ਥੋੜ੍ਹੀ ਆ ਗਏ ਜੈਕਟਾਂ 'ਚ ਪੈ ਕੇ, ਲਿਫਾਫੇ 'ਚ ਪੈ ਕੇ।
ਹੂੰ
ਉਹਦੇ 'ਚ ਕੀ ਸੀਗਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਨੇ ਰੌਲਾ ਪਾਉਣਾ ਹੀ ਪਾਉਣਾ ਹੈ। ਪਾਉਣਾ ਕਿਸ ਮੁੱਦੇ ਤੇ ਆ? ਪਾਉਣਾ ਇਹਨਾਂ ਨੇ ਆ ਸ਼ੁਭਕਰਨ ਸਿੰਘ ਦੀ ਮੌਤ ਤੇ ਜਾਂ ਦੂਸਰੇ ਕਿਸਾਨ ਜਿਹੜੇ ਕਿ ਜ਼ਬਰ ਦਾ ਸ਼ਿਕਾਰ ਹੋਏ ਨੇ। ਤਾਂ ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਘਿਰਨਾ, ਤਾਂ ਫਿਰ ਉਹਦਾ ਅਗਾਊਂ ਇਹਨਾਂ ਨੇ ਬੰਦੋਬਸਤ ਕਰ ਲਿਆ ਸੀ।
ਜੀ ਹੂੰ
ਤਾਂ ਇਸ ਕਰਕੇ ਜਿਹੜੀ ਇਹ ਕਾਰਵਾਈ ਆ ਜਿਹੜੀ ਦਿੱਲੀ ਦੀ, ਹੁਣ ਪਤਾ ਨਹੀਂ ਲੱਖਾਂ 'ਚ ਪੈਂਦੀ ਹੈ ਕਿ ਕਰੋੜਾਂ 'ਚ ਪੈਂਦੀ ਆ ਸਦਨ ਦੀ ਕਾਰਵਾਈ, ਉਹਦੇ 'ਚੋਂ ਕੁਝ ਵੀ ਨਹੀਂ ਨਿਕਲਿਆ।
ਜੀ।
ਮਤਲਬ ਕਿ ਕਾਂਗਰਸੀ ਆਪਣਾ ਰੋਲ ਅਦਾ ਕਰਕੇ ਬਾਹਰ, ਇਹ ਆਪਣਾ ਰੋਲ ਅਦਾ ਕਰ ਲੈਂਦੇ ਆ, ਪਰ ਜਿਸ ਤਰ੍ਹਾਂ ਚੀਫ ਮਿਨਿਸਟਰ ਸਾਹਿਬ ਉੱਥੇ ਭੜਕਦੇ ਨੇ, ਜਿਸ ਤਰ੍ਹਾਂ ਉਹ ਬੋਲਦੇ ਨੇ, ਜਿਸ ਤਰ੍ਹਾਂ ਦੇ ਉਹਨਾਂ ਦੇ ਤੇਵਰ ਤਲਖ ਨੇ, ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਸਹੀ ਨਹੀਂ ਜਾ ਰਹੀਆਂ।
ਹੂੰ
ਕਿਉਂਕਿ ਅੱਗੇ ਵੀ ਉਹੋ ਜਿਹਾ ਅਸੀਂ ਦੇਖਿਆ ਮਾਹੌਲ ਪਿਛਲੇ 10-15 ਸਾਲਾਂ ਤੋਂ, ਤੇ ਖਾਸ ਤੌਰ ਤੇ ਕਦੇ ਛਿੱਤਰ ਸੁੱਟਿਆ ਗਿਆ ਇੱਕ ਦੂਜੇ ਤੇ, ਕਦੇ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਗਈਆਂ ਗੰਦੀਆਂ, ਕਿਤੇ ਇੱਕ ਦੂਜੇ ਨੂੰ ਬਾਹਾਂ ਚੜਾ ਕੇ ਆਖਿਆ ਕਿ ਆ ਜਾ ਵੇਖ ਲੈਂਦੇ ਹਾਂ।
ਹੂੰ
ਤੇ ਹੁਣ ਆਹ ਕੰਮ ਚੱਲ ਪਿਆ ਕਿ ਫਲਾਣਾ ਧਮਕਾਣਾ। ਅੱਛਾ, ਰਾਜਾ ਵੜਿੰਗ ਦਾ ਫੇਰ ਬੋਲ ਕੇ ਕਹਿੰਦੇ ਕਿ ਤੇਰੇ ਵੀ ਵੇਗ ਬੁਲਾਵੇ ਠੀਕ ਕਰ ਦਿੰਦੇ ਆ ਕਿ ਜਿਹੜੀਆਂ ਬਾਡੀਆਂ ਰਾਜਸਥਾਨ ਤੋਂ ਲਵਾਈਆਂ ਆਹ 2 ਸਾਲ ਹੋ ਗਏ ਨੇ ਸੁਣਦਿਆਂ ਨੂੰ ਕਿ ਬਾਡੀਆਂ ਦੀ ਜਾਂਚ ਹੋਊਗੀ, ਬਾਡੀਆਂ ਦੀ ਜਾਂਚ ਹੋਊਗੀ, ਪਤਾ ਨਹੀਂ ਉਹ ਜਾਂਚ ਜਿਹੜੀ ਆ ਉਹ ਕਿੱਥੇ ਬੰਦ ਆ।
ਹੂੰ ਜੀ।
ਬਈ ਤੁਸੀਂ ਜਾਂਚ ਪੜਤਾਲ ਕਰੋ, ਤੁਹਾਨੂੰ ਰੋਕਦਾ ਕੌਣ ਆ? ਪਰ ਨਹੀਂ, ਇਹਦੇ ਵਿੱਚ ਇਹੀ ਕਹਿਣਾ ਪਊਗਾ ਕਿ ਸੁਚਾਰੂ ਢੰਗ ਦੇ ਨਾਲ ਜਿਹੜੀਆਂ ਚੀਜ਼ਾਂ ਚੱਲਣੀਆਂ ਚਾਹੀਦੀਆਂ, ਉਹ ਉਸਾਰੂ ਬਹਿਸ ਜਿਹੜੀ ਆ ਹੋਣੀ ਚਾਹੀਦੀ ਆ, ਸਾਰਥਕ ਨੀਤੀਆਂ ਤੇ ਬਹਿਸ ਜਿਹੜੀ ਹੋਣੀ ਚਾਹੀਦੀ ਆ, ਉਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਮਨਫੀ ਨਜ਼ਰ ਆਉਂਦੀਆਂ ਨੇ ਇਸ ਵੇਲੇ। ਤੇ ਗਲਤ ਆ।
ਹੂੰ
ਚਾਹੇ ਕੋਈ ਵਿਰੋਧੀ ਧਿਰ ਹੈ, ਚਾਹੇ ਕੋਈ ਸੱਤਾਧਾਰੀ ਧਿਰ ਹੈ, ਦੋਵਾਂ ਨੂੰ ਆਪਣੀ ਭੂਮਿਕਾ ਨਾਲ ਨਿਆਂ ਕਰਨਾ ਹੀ ਪਊਗਾ।
ਜੀ।
ਜਦੋਂ ਤੱਕ ਦੋਵਾਂ ਦੀ ਭੂਮਿਕਾ ਨਿਆਂ ਸੰਗਤ ਨਹੀਂ ਬਣੇਗੀ ਨਾ, ਮਸਲਾ ਹੱਲ ਨਹੀਂ ਹੋਏਗਾ। ਪਰ ਜੋ ਵੀ ਹੋਇਆ ਸਿਆਸੀ ਤਮਾਸ਼ੇ ਤੋਂ ਵੱਧ ਕੁਛ ਨਹੀਂ ਸੀ। ਪਰ ਮੁੱਖ ਮੰਤਰੀ ਨੂੰ ਖੁਦ ਤੇ ਇਤਬਾਰ ਕਰਨਾ ਚਾਹੀਦਾ ਕਿ ਉਹ ਮੁੱਖ ਮੰਤਰੀ ਬਣ ਚੁੱਕੇ ਆ ਤੇ ਹੁਣ ਮੁੱਖ ਮੰਤਰੀ ਬਣ ਕੇ ਉਹਨਾਂ ਨੇ ਕਿਸ ਤਰ੍ਹਾਂ ਵਿਚਰਨਾ, ਕਿਉਂਕਿ ਦੇਖੋ ਆਪੋਜੀਸ਼ਨ ਆਪੋਜੀਸ਼ਨ ਹੈ, ਸੱਤਾਧਾਰੀ ਧਿਰ ਦੀ ਜ਼ਿੰਮੇਵਾਰੀ ਜ਼ਿਆਦਾ ਹੁੰਦੀ ਹੈ ਕਿ ਹਾਊਸ ਜਿਹੜਾ ਆ ਉਹ ਬਿਹਤਰ ਤਰੀਕੇ ਨਾਲ ਚੱਲ ਸਕੇ।
ਹੂੰ
ਜਿਸ ਤਰ੍ਹਾਂ ਅੱਜ ਉਹਨਾਂ ਨੇ ਇੱਕ ਦੂਜੇ ਦੇ ਵੱਟ ਕੱਢੇ ਆ, ਟੱਸ ਕੱਢੇ ਆ, ਤੇ ਖਾਸ ਤੌਰ ਤੇ ਮਾਨ ਸਾਹਿਬ ਹੁਣ ਤੁਸੀਂ ਵੇਖੋ ਕਿ ਗੱਠਜੋੜ ਦੀਆਂ ਗੱਲਾਂ ਨੂੰ ਲੈ ਕੇ ਬੈਠ ਗਏ ਨੇ।
ਹੂੰ
ਹੁਣ ਗੱਠਜੋੜ ਦੀਆਂ ਗੱਲਾਂ 'ਚ ਕਿ ਇਹਨਾਂ ਦੀ ਕਾਂਗਰਸ 'ਚ ਕੋਈ ਸੁਣਦਾ ਨਹੀਂ, ਕਰਦਾ ਨਹੀਂ ਹੈ, ਇਹਨਾਂ ਨੂੰ ਕੋਈ ਉੱਥੇ ਵੜਨ ਨਹੀਂ ਦਿੰਦਾ, ਫਲਾਂ ਢਮਕਾ, ਮਤਲਬ ਕਿ ਗੱਠਜੋੜ ਦੀਆਂ ਗੱਲਾਂ ਕਰਕੇ ਤੁਸੀਂ ਕਿਸ ਨੂੰ ਫਾਇਦਾ ਪਹੁੰਚਾਉਣ ਜਾ ਰਹੇ ਹੋ?
ਹੂੰ ਜੀ।
ਦੇ ਲੱਭ ਕੇ ਤੇ ਉਹ ਰਾਜਨੀਤੀ ਕਰਦੇ ਆ। ਤਾਂ ਖੈਰ ਜੋ ਅੱਜ ਉੱਥੇ ਹੋਇਆ ਉਹਨੂੰ ਆਪਾਂ ਕਹਿ ਸਕਦੇ ਕਿ ਦੁੱਖ ਆ, ਕੋਈ ਇਹ ਨਹੀਂ ਹੈਗਾ ਕਿ ਉੱਥੇ ਬਹੁਤ ਕੋਈ ਉਹ ਜਿੱਤ ਗਿਆ, ਕਿਉਂਕਿ ਸਮਰਥਕਾਂ ਤੇ ਹੀ ਹੁੰਦਾ ਕਿ ਸਾਡੇ ਮਾਨ ਨੇ ਖੜਕਾ ਤੇ ਦੂਜੇ ਕਹਿੰਦੇ ਕਿ ਨਹੀਂ ਨਹੀਂ ਵੇਖੋ ਅਸੀਂ ਇਹਨਾਂ ਨੂੰ ਵਾਹਣੇ ਪਾਈ ਫਿਰਦੇ ਹਾਂ। ਪਰ ਅਸਲ ਦੇ ਵਿੱਚ ਜੋ ਪੰਜਾਬ ਨੂੰ ਇੱਕ ਵਧੀਆ ਮਾਹੌਲ ਦੀ ਰਾਜਨੀਤੀ ਚਾਹੀਦੀ ਹੈ ਉਹ ਨਹੀਂ ਮਿਲ ਪਾ।
ਹੂੰ ਮਿੰਟੂ ਜੀ, ਤੁਸੀਂ ਹੁਣੇ ਇਸੇ ਹੀ ਖਬਰ ਦਾ ਵੇਰਵਾ ਸਾਂਝਾ ਕਰਦਿਆਂ ਕਿਹਾ ਨਾ ਵੀ ਮੁੱਖ ਮੰਤਰੀ bhagwant mann ਨੂੰ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ, ਸਮਝ ਲੈਣੀ ਚਾਹੀਦੀ, ਉਹ ਮੁੱਖ ਮੰਤਰੀ ਬਣ ਚੁੱਕੇ ਹੋਏ ਨੇ। ਪਰ ਜੇ ਚੰਡੀਗੜ੍ਹ ਵਾਲੇ ਪਾਸੇ ਵੇਖੀਏ, ਹੁਣ ਕੌਣ ਮੰਨੀਏ, ਕਿਹਨੂੰ ਮੰਨੀਏ, ਮੇਅਰ ਕੌਣ ਬਣਿਆ? ਕਿਉਂਕਿ ਜਿਵੇਂ ਮੌਸਮ ਬਦਲਦਾ ਉਵੇਂ ਉੱਥੇ ਚੰਡੀਗੜ੍ਹ ਦੇ ਮੇਅਰ ਦੇ ਸੰਦਰਭ ਵਿੱਚ ਖਬਰਾਂ ਬਦਲਦੀਆਂ ਰਹਿੰਦੀਆਂ ਨੇ ਜੀ। ਹੁਣ ਕੀ ਭਾਜਪਾ ਵਾਲੇ ਫੇਰ ਤੋਂ ਬਾਜ਼ੀ ਮਾਰ ਗਏ ਨੇ ਉੱਥੇ?
ਦੇਖੋ ਮੇਅਰ ਤਾਂ ਉਹੀ ਰਹੂਗਾ ਨਾ, ਸੁਪਰੀਮ ਕੋਰਟ ਨੇ ਜਿਸ ਨੂੰ ਮੇਅਰ ਥਾਪ ਦਿੱਤਾ ਕਿ ਵੋਟਾਂ ਦੀ ਗਿਣਤੀ ਜਿਹੜੀ ਆ ਜਿਹਦੇ 'ਚ ਰੱਦ ਹੋਈਆਂ ਵੋਟਾਂ ਗਿਣ ਲਈਆਂ ਗਈਆਂ ਤੇ ਉਹ ਮੇਅਰ ਬਣ ਗਏ ਕੁਲਦੀਪ ਜੀ।
ਹੂੰ ਜੀ।
ਹੁਣ ਨਾਲ ਦੋ ਹੋਰ ਇਲੈਕਟ ਕਰਨੇ ਸੀਗੇ, ਕਿਹੜੇ ਕਿਹੜੇ? ਇੱਕ ਤੇ ਜਿਹੜਾ ਡਿਪਟੀ ਮੇਅਰ ਹੁੰਦਾ ਉਹ, ਇੱਕ ਜਿਹੜਾ ਸੀਨੀਅਰ ਡਿਪਟੀ ਮੇਅਰ ਹੁੰਦਾ।
ਹੂੰ
ਹੁਣ ਦੋ ਚੁਣਨੇ ਨੇ ਉਹ।
ਹੂੰ
ਉਹ ਕਹਿੰਦੇ ਜੀ ਕਿਵੇਂ ਚੁਣੀਏ? ਹੁਣ ਉਹ ਅਨਿਲ ਮਸੀਹ ਨੂੰ ਤਾਂ ਫਿਰ ਲਾ ਨਹੀਂ ਸਕਦੇ, ਉਹ ਤਾਂ ਬੇੜਾ ਬਹਾਊ ਹੈ, ਤੁਹਾਨੂੰ ਪਤਾ ਹੀ ਹੈ, ਉਹ ਤੇ ਪਤਾ ਨਹੀਂ ਕੇਸ ਤੋਂ ਕਿਵੇਂ ਬਚੇਗਾ ਕਿਵੇਂ ਨਹੀਂ।
ਜੀ।
ਤਾਂ ਬਾਈ ਕਹਿੰਦੇ ਕਿ ਮੇਅਰ ਦੀ ਨਿਗਰਾਨੀ 'ਚ ਹੋਵੇਗਾ ਇਲੈਕਸ਼ਨ। ਮੇਅਰ ਸਾਹਿਬ ਨੇ ਕੀ ਕੀਤਾ ਕਿ ਜਿਹੜੀ ਮਿੱਥੀ ਤਰੀਕ ਸੀ ਉਹਦੇ ਤੇ ਕਿਹਾ ਕਿ ਮੈਨੂੰ ਕੋਈ ਨਿੱਜੀ ਰੁਝੇਵਾਂ ਹੈ ਜਿਸ ਕਰਕੇ ਮੈਂ ਅੱਜ ਨਹੀਂ ਆਵਾਂਗਾ, ਇਲੈਕਸ਼ਨ ਟਲ ਗਿਆ।
ਹੂੰ ਹੂੰ
ਹੁਣ ਤੈਅ ਸਮੇਂ ਤੇ ਫਿਰ ਇਲੈਕਸ਼ਨ ਜਿਹੜਾ ਉਹ ਅੱਜ ਹੋਇਆ।
ਹੂੰ ਹੂੰ
ਅਸਲ ਦੇ ਵਿੱਚ ਕੀ ਸੀਗਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ 3 ਕੌਂਸਲਰ ਚਲੇ ਗਏ ਨੇ, ਜਿਹਦੇ ਕਰਕੇ ਅਸੀਂ ਹੁਣ ਆ ਗਏ ਘੱਟ ਗਿਣਤੀ 'ਚ, ਇਹ ਪਹੁੰਚ ਗਏ ਬਹੁਮਤ ਤੇ।
ਹੂੰ ਹੂੰ
ਇਹਨਾਂ ਨੂੰ ਆਸ ਸੀ ਕਿ ਕੋਈ ਜੁਗਾੜ ਲੱਗ ਜਾਊਗਾ, ਪਰ ਜੁਗਾੜ ਲੱਗਿਆ ਨਹੀਂ, ਉਲਟਾ ਇਹਨਾਂ ਤੇ ਗੇਮ ਲੱਗ ਗਈ।
ਹੂੰ ਹੂੰ
ਤਾਂ ਜਿਹੜਾ ਗੱਠਜੋੜ ਪੂਰੀ ਤਾਕਤ ਦੇ ਨਾਲ ਮੇਅਰ ਦੀ ਨਿਗਰਾਨੀ ਹੇਠ ਇਲੈਕਸ਼ਨ ਲੜ ਰਿਹਾ ਸੀਗਾ, ਤਾਂ ਉਹਦੇ 'ਚ ਹੋਇਆ ਕਿ ਡਿਪਟੀ ਮੇਅਰ ਦੀ ਚੋਣ ਦੇ ਵਿੱਚ ਰਜਿੰਦਰ ਸ਼ਰਮਾ ਨੂੰ 19 ਵੋਟ ਪੈ ਗਏ, ਯਾਨੀ ਭਾਜਪਾ ਬਦਲ।
ਹੂੰ ਹੂੰ
ਇਹਦਾ ਮਤਲਬ ਹੈ ਕਿ ਅਕਾਲੀ ਵੀ ਵੋਟ ਪਾ ਗਏ ਜਿਹੜਾ 1.25 ਲੱਖ ਕੌਂਸਲਰ ਹੈ ਉਹਨਾਂ ਦਾ।
ਜੀ ਜੀ।
ਤੇ ਦੂਸਰੇ ਪਾਸੇ ਕਾਂਗਰਸ ਤੇ ਆਪ ਦਾ ਜਿਹੜਾ ਗੱਠਜੋੜ ਹੈ ਉਹਨੂੰ ਰਹਿ ਗਈਆਂ 17।
ਹੂੰ ਹੂੰ
ਹੁਣ ਇਸ ਤੋਂ ਵੀ ਇੰਟਰਸਟਿੰਗ ਗੱਲ ਇਹ ਹੋਈ ਕਿ ਜਿਹੜੀ ਦੂਸਰੀ ਚੋਣ ਸੀ ਕਿ ਸੀਨੀਅਰ ਡਿਪਟੀ ਮੇਅਰ ਦੀ, ਉਹਦੇ ਵਿੱਚ 36 ਵੋਟਾਂ ਕੁੱਲ, ਜਿਹਦੇ 'ਚੋਂ ਉਹਨਾਂ ਨੂੰ ਫੇਰ 19 ਮਿਲ ਗਈਆਂ।
ਹੂੰ
ਤੇ ਕਮਾਲ ਇਹ ਆ ਕਿ ਗੱਠਜੋੜ ਨੂੰ 16 ਹੀ ਰਹਿ ਗਈਆਂ। ਕਿਉਂ? ਕਿਉਂਕਿ ਇੱਕ ਵੋਟ ਜਿਹੜੀ ਉਹ ਰੱਦ ਕਰ ਦਿੱਤੀ ਗਈ। ਹੁਣ ਰੱਦ ਹੋਈ ਵੋਟ, ਉਹਦੇ ਤੇ ਫਿਰ ਮਸਲਾ ਖੜਾ ਹੁੰਦਾ ਕਿ ਕੀ ਇਹਨਾਂ ਨੂੰ ਵੋਟ ਪਾਉਣੀ ਨਹੀਂ ਆਉਂਦੀ, ਇੰਨੀ ਵਾਰ ਤੇ ਵੋਟ ਪਾ ਚੁੱਕੇ ਆ।
ਹੂੰ ਹੂੰ ਜੀ।
ਤੇ ਦੂਜੀ ਗੱਲ ਇਹ ਆ ਕਿ ਕੀ ਰੱਦ ਜਿਹੜੀ ਹੈ ਵੋਟ ਹੋਈ ਆ ਕਿ ਕਿਤੇ ਜਾਣਬੁੱਝ ਕੇ ਕਰ ਦਿੱਤੀ ਗਈ ਹੈ, ਇਹ ਵੀ ਇੱਕ ਖਤਰਾ ਰਹਿੰਦਾ।
ਜੀ।
ਤਾਂ ਖੈਰ ਜੋ ਮਰਜ਼ੀ ਹੈ, ਤਾਂ ਹੁਣ ਇੱਕ ਨੈਤਿਕ ਸਵਾਲ ਤੇ ਇਹੋ ਉੱਠਦਾ ਕਿ ਜਦੋਂ ਤੁਹਾਡੇ ਕੋਲ ਬਹੁਮਤ ਨਹੀਂ ਹੈ ਤੇ ਫਿਰ ਮੇਅਰੀ ਕਾਹਦੀ, ਮੇਅਰਸ਼ਿਪ ਕਾਹਦੀ, ਮੇਅਰ ਬਣ ਕੇ ਕੀ ਕਰੋਗੇ?
ਹੂੰ ਹੂੰ
ਪਰ ਨੈਤਿਕਤਾ ਸਾਡੀ ਰਾਜਨੀਤੀ 'ਚ ਹੈ ਹੀ ਕਿੱਥੇ ਆ?
ਹੂੰ ਜੀ।
ਕੰਮ ਤੇ ਸਾਰਾ ਇਸੇ ਤਰ੍ਹਾਂ ਹੀ ਚੱਲਦਾ ਹੈ। ਤਾਂ ਹੁਣ ਭਾਜਪਾ ਵਾਲੇ ਯਤਨ ਕਰਨਗੇ, ਹਾਲਾਂਕਿ ਕੁਛ ਹਫ਼ਤੇ ਕੁਛ ਮਹੀਨੇ ਤਾਂ ਸ਼ਾਇਦ ਕੰਮ ਚੱਲ ਜਾਊਗਾ, 3 ਮਹੀਨੇ ਦਾ ਦੱਸਦੇ ਕਿ ਵੀ ਪੁਲਿਸ ਕੀ ਪਤਾ ਨਹੀਂ ਆ ਸਕਦਾ, ਉਹ ਸਮਾਂ ਹੈਗਾ। ਪਰ ਨੈਤਿਕਤਾ ਤੇ ਕਹਿੰਦੀ ਹੈ, ਪਰ ਨੈਤਿਕਤਾ ਆਧਾਰ ਤੇ ਜਿਹੜੇ ਲੋਕ ਇਹ ਕਹਿਣ ਕਿ ਬਾਈ ਹੁਣ ਛੱਡੋ ਕੁਰਸੀ, ਉਹ ਕਿੰਨੀ ਕੁ ਨੈਤਿਕਤਾ ਨਾਲ ਆ ਕੇ ਗਏ, ਦੇਖਣਾ ਇਹ ਵੀ ਹੈ।
ਜੀ।
ਤਾਂ ਖੈਰ ਕਾਫੀ ਜਿੱਦਾਂ ਤੁਸੀਂ ਕਿਹਾ ਨਾ ਕਿ ਇੱਥੇ ਤਾਂ ਪਤਾ ਹੀ ਨਹੀਂ, ਪਲ ਦਰ ਪਲ ਖਬਰਾਂ ਬਦਲਦੀਆਂ ਰਹੀਆਂ, ਤਾਂ ਪਰ ਹੁਣ ਤਸਵੀਰ ਬਦਲ ਗਈ ਆ। ਮੇਅਰ aam admi party ਤੇ ਕਾਂਗਰਸ ਦਾ, ਉਹ ਕਹਿ ਸਕਦੇ ਆ ਅਸੀਂ ਵੀ ਜਿੱਤੇ ਆ, ਵੀ ਕਹਿ ਸਕਦੇ ਆ ਕਿ ਸਾਡੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਸਾਡੇ ਆ, ਫਿਰ ਹਾਰੇ ਅਸੀਂ।
ਹੂੰ ਹੂੰ ਮਿੰਟੂ ਜੀ, ਦਿੱਲੀ ਕੂਚ ਤੇ ਕਹਿੰਦੇ ਹੋਣਾ ਪਰ ਪੰਜਾਬ ਵਾਲੇ ਪਾਸਿਓਂ ਨਹੀਂ ਹੋਣਾ, ਕੀ ਅਪਡੇਟ ਹੈ ਜੀ?
ਦੇਖੋ, ਨਵਾਂ ਜਿਹੜਾ ਇਹਨਾਂ ਦਾ ਪ੍ਰੋਗਰਾਮ ਹੈ ਉਹਦੇ ਵਿੱਚ ਸਾਫ਼ ਤੌਰ ਤੇ ਇਹਨਾਂ ਨੇ ਕਹਿ ਦਿੱਤਾ ਹੈ ਕਿ ਜਿਹੜਾ ਦਿੱਲੀ ਕੂਚ ਹੋਵੇਗਾ ਇਸ ਮਰਤਬਾ, ਉਹਦੇ ਵਿੱਚ ਜਿਹੜੀਆਂ ਅਦਰ ਸਟੇਟਾਂ ਨੇ ਉਹਨਾਂ ਦੇ ਵਿੱਚੋਂ ਕਿਸਾਨ ਦਿੱਲੀ ਪਹੁੰਚਣਗੇ, ਨਾ ਕਿ ਪੰਜਾਬ ਤੇ ਹਰਿਆਣੇ ਵਾਲੇ।
ਹੂੰ ਹੂੰ
ਕਾਰਨ ਇਹੋ ਆ ਕਿ ਇੱਥੇ ਦੇ ਤੇ ਬਾਰਡਰਾਂ ਦਾ ਬੰਦੋਬਸਤ ਜਿਸ ਤਰ੍ਹਾਂ ਦਾ ਹੋਇਆ ਪਿਆ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰਾਹਤ ਦੇਣਗੇ, ਕੋਈ ਇਹਨਾਂ ਨੂੰ ਛੋਟ ਦੇਣਗੇ, ਐਸਾ ਇਮਕਾਨ ਨਜ਼ਰ ਨਹੀਂ ਆਉਂਦਾ।
ਹੂੰ
ਤਾਂ ਦੂਜੇ ਪਾਸੇ ਨਾਲ ਇੱਕ ਪ੍ਰੋਗਰਾਮ ਹੋਰ ਦਿੱਤਾ ਗਿਆ ਕਿ 10 ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ, ਉਹ ਵੀ ਪੰਜਾਬ 'ਚ ਹੀ ਰੋਕੀਆਂ ਜਾਣੀਆਂ ਨੇ, ਜ਼ਿਆਦਾਤਰ 12 ਤੋਂ 4 ਦੇ ਦਰਮਿਆਨ।
ਹੂੰ
ਅੱਛਾ, ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜਾ ਸੰਯੁਕਤ kisan morcha ਹੈ, ਇਹਨਾਂ ਨੂੰ ਛੱਡ ਕੇ, ਗੈਰ ਰਾਜਨੀਤਿਕ ਨੂੰ ਛੱਡ ਕੇ, 14 ਨੂੰ ਉਹਨਾਂ ਦੀ ਵੀ ਮਹਾਪੰਚਾਇਤ ਹੈ ਦਿੱਲੀ।
ਹੂੰ ਹੂੰ ਹੂੰ
ਹੁਣ ਇਹ ਵੇਖਣਾ ਹੋਊਗਾ ਕਿ ਅਦਰ ਸਟੇਟਾਂ ਵਾਲੇ ਜਿਨ੍ਹਾਂ ਦੀ ਲੜਾਈ ਇਹ ਪੰਜਾਬੀ ਲੜ ਰਹੇ ਆ ਕਿ MSP ਲੈ ਕੇ ਦੇਣੀ ਹੈ ਇਹਨਾਂ ਨੂੰ, ਉਹ ਕਿੰਨਾ ਕੁ ਪੁੱਜਦੇ ਉੱਥੇ।
ਜੀ।
ਮੈਂ ਅੱਗੇ ਵੀ ਗੱਲ ਕਹਿ ਕੇ ਆਇਆ ਸੀਗਾ ਕਿਸੇ ਪਲੇਟਫਾਰਮ ਤੇ, ਮੈਂ ਆਖਿਆ ਯਾਰ ਕਮਾਲ ਦੀ ਗੱਲ ਆ ਕਿ ਇਹ 3 ਨੂੰ ਦੇ ਰਹੇ ਨੇ ਪ੍ਰੋਗਰਾਮ, ਹੁਣ ਤਾਮਿਲਨਾਡੂ ਵਾਲੇ ਕਿਸਾਨ ਨੇ ਇਹਨਾਂ ਦੀ ਕਾਲ ਤੇ ਆਉਣਾ ਹੋਵੇ, ਉਹ ਤਾਂ ਜਦੇ ਹੀ ਆਪਦਾ ਬੰਦੋਬਸਤ ਕਰਕੇ ਦਿੱਲੀ ਤੁਰੇਗਾ, ਮਸੀਂ ਪਹੁੰਚੇਗਾ, ਹੋ ਸਕਦਾ ਨਾ ਹੀ ਪਹੁੰਚੇ ਸ਼ਾਇਦ।
ਹੂੰ ਹੂੰ ਜੀ। ਹੂੰ
ਚਲੋ ਫੇਰ ਵੀ ਕੋਈ ਜੁਗਤ ਲਾ ਕੇ ਆ ਜਾਵੇ, ਤਾਂ ਫੇਰ ਮੁੜ ਕੇ ਉਹ ਫੇਰ ਕੀ ਤਮਿਲਨਾਡੂ ਤੋਂ ਵਾਪਸ ਜਾਊਗਾ, ਕਿਉਂਕਿ 14 ਨੂੰ ਫੇਰ ਆਉਣਾ ਪੈਣਾ ਕਿ ਕੀ ਉੱਥੇ ਹੀ ਰਹੂਗਾ?
ਜੀ।
ਬੜੀ ਅਜੀਬ ਜਿਹੀ ਸਥਿਤੀ ਹੈ ਨਾ ਕਿ ਐਕਸ਼ਨ ਪ੍ਰੋਗਰਾਮ ਜਿਹੜੇ ਬਰੋਬਰ ਆ ਰਹੇ ਆ। ਤਾਂ ਖੈਰ ਦੂਜੀ ਗੱਲ ਇਹ ਹੈ ਕਿ ਜਦੋਂ ਹੁਣ ਤੁਸੀਂ ਇਹ ਸਮਝ ਗਏ ਕਿ ਗਾਂਹ ਵਧਣ 'ਚ ਸਾਨੂੰ ਘਾਟਾ ਹੈ, ਤੇ ਜੇ ਹਾਂ ਇਹ ਗੱਲ ਤੁਸੀਂ ਪਹਿਲਾਂ ਸਮਝ ਜਾਂਦੇ, ਭਾਸ ਲੈਂਦੇ ਇਸ ਨੂੰ, ਤੇ ਨੁਕਸਾਨ ਸ਼ਾਇਦ ਬਹੁਤ ਵੱਧ ਜਾਂਦਾ, ਬਹੁਤ ਸਾਰੇ ਲੋਕਾਂ ਦੀ ਅੱਖਾਂ ਵਰ ਜਾਣੀਆਂ ਸੀ, ਮੁਲਕਾਂ ਵਰ ਜਾਣਾ ਸੀਗਾ।
ਹੂੰ ਹੂੰ ਜੀ, ਹੂੰ
ਕਿਉਂਕਿ ਹੁਣ ਲੀਡਰਸ਼ਿਪ ਅੰਡਰ ਪ੍ਰੈਸ਼ਰ ਹੈ, ਦੂਸਰੇ ਪਾਸੇ ਐਸਕੇਐਮ ਵਾਲੇ ਉਹ ਵੀ ਇੱਕ ਦੂਜੇ ਦੇ ਨਾਲ ਇਹਨਾਂ ਦੇ ਨਾਲ ਜਿਵੇਂ ਖਹਿ ਰਹੇ ਆ, ਤੇ ਇੱਧਰੋਂ ਲੋਕ ਵੀ ਕਹਿੰਦੇ ਆ ਕਿ ਭਾਈ ਨੁਕਸਾਨ ਜਿਹੜਾ ਤੁਸੀਂ ਕਰਾ ਬੈਠੇ ਹੋ। ਤਾਂ ਇਸ ਕਰਕੇ ਹੁਣ ਇਹਨਾਂ ਨੂੰ ਸ਼ਾਇਦ ਪੈਂਤੜਾ ਬਦਲਣਾ ਪਿਆ। ਉਹਦਾ ਵੱਡਾ ਕਾਰਨ ਇਹ ਸੀਗਾ ਕਿ ਲੀਡਰਸ਼ਿਪ ਨੂੰ ਕਿਤੇ ਨਾ ਕਿਤੇ ਸਵਾਲ ਹੋਣੇ ਸ਼ੁਰੂ ਹੋ ਗਏ।
ਜੀ। ਹੂੰ
ਲੀਡਰਸ਼ਿਪ ਨੂੰ ਸਵਾਲ ਸਿਰਫ ਆਮ ਲੋਕ ਹੀ ਨਹੀਂ ਕਰ ਰਹੇ, ਬਲਕਿ ਐਸਕੇਐਮ ਹੈ ਜਿਹੜਾ, ਜਦੋਂ ਇਹ ਕਹਿ ਦਿੰਦੇ ਆ ਕਿ ਅਸੀਂ ਗੈਰ ਰਾਜਨੀਤਿਕ ਆ ਤੇ ਰਾਜਨੀਤਿਕ ਆ, ਉਹ ਵੀ ਬੜੇ ਨਾ ਜਿਵੇਂ ਕਹਿ ਲਓ ਕਿ ਟਿੰਡ 'ਚ ਕਾਨਾ ਪਾਉਣ ਦੇ ਨਾ ਮਾਹਿਰ ਆ।
ਜੀ।
ਇਹਨਾਂ ਨੇ ਜ਼ੀਰੋ FIR ਤੇ ਸਹਿਮਤੀ ਜਤਾ ਦਿੱਤੀ, ਉਹ ਕਹਿੰਦੇ ਕਿ ਜ਼ੀਰੋ FIR ਸਾਡੇ ਵੱਲੋਂ ਰੱਦ ਹੈ, ਕਿਉਂਕਿ ਇੱਥੇ ਅਣਪਛਾਤੇ ਲਿਖੇ ਗਏ, ਮਤਲਬ ਕਿ ਅਣਪਛਾਤੀ ਪੁਲਿਸ ਵੀ ਤੁਸੀਂ ਇੱਕ ਤਰ੍ਹਾਂ ਨਾਲ ਪੰਜਾਬ ਸਰਕਾਰ ਨੂੰ ਰਾਹਤ ਦੇ ਦਿੱਤੀ ਆ।
ਹੂੰ ਜੀ।
ਇਸ ਕਰਕੇ ਬੜੀ ਕਹਿ ਲਓ ਕਿ ਨਾ ਇਸ ਵੇਲੇ ਡਿਪਲੋਮੈਸੀ ਜੀ ਵੀ ਚੱਲਦੀ ਪਈ ਆ ਤੇ ਦੂਸਰੇ ਪਾਸੇ ਕਨਫਿਊਜ਼ਨ ਵੀ ਆ ਕਿ ਬਈ ਕਿੱਧਰ ਜਾਇਆ ਜਾਵੇ, ਕਿੱਧਰ ਨਾ ਜਾਇਆ ਜਾਵੇ, ਕੌਣ ਸਹੀ ਆ ਕੌਣ ਗਲਤ ਆ। ਉਹ ਇਹਦੇ ਨਿਤਾਰੇ ਕਰਨੇ ਵੀ ਔਖੇ ਹੋ ਰਹੇ ਆ ਇੱਕ ਦੂਜੇ ਤੇ। ਜੇ ਤੁਸੀਂ ਵੇਖੋਗੇ ਤੇ ਸੋਸ਼ਲ ਮੀਡੀਆ ਤੇ ਇਹਨਾਂ ਦੇ ਜਿਹੜੇ ਸਮਰਥਕ ਆ ਉਹ ਵੀ ਦੂਜੀਆਂ ਸਿਆਸੀ ਧਿਰਾਂ ਵਾਂਗੂ ਹਮਲੇ ਕਰਦੇ ਨਜ਼ਰ ਆ ਜਾਣਗੇ ਤੁਹਾਨੂੰ।
ਜੀ। ਮਿੰਟੂ ਜੀ, Dhindsa Dal ਦਾ ਅਕਾਲੀ ਦਲ ਦੇ ਵਿੱਚ ਰਲੇਵਾਂ ਹੋ ਸਕਦਾ ਹੈ, ਇਹਦੇ ਸੰਕੇਤ ਪਹਿਲਾਂ ਤੋਂ ਵੀ ਆ ਰਹੇ ਸੀ, ਗੱਲਬਾਤ ਵਗੈਰਾ ਚੱਲਦੀ ਰਹਿੰਦੀ ਸੀ, ਹੁਣ ਨਵੀਂ ਅਪਡੇਟ ਕੀ ਹੈ ਜੀ? ਗੱਲ ਹੁਣ ਪੁਖਤਾ ਹੁੰਦੀ ਨਜ਼ਰ ਆਉਂਦੀ ਆ?
ਜੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੀ ਮੁਲਾਕਾਤ ਹੋ ਗਈ ਹੈ।
ਹੂੰ
ਜ਼ਿੰਦਾ ਰਹਿਣੇ ਕੇ ਲਈ ਇੱਕ ਮੁਲਾਕਾਤ ਜ਼ਰੂਰੀ ਹੈ, ਜਿੱਦਾਂ ਉਹ ਬੈਠਦੇ ਹਨ, ਉਹ ਮੁਲਾਕਾਤ ਹੋ ਗਈ ਹੈ।
ਹੂੰ ਜੀ।
ਸਿਆਸਤ ਦੇ ਵਿੱਚ ਟਿਕੇ ਰਹਿਣ ਦੀਆਂ ਹੁਣ ਮਜਬੂਰੀਆਂ ਵੀ ਆ।
ਹੂੰ
ਤਾਂ ਇਹਦੇ 'ਚ ਇਹ ਸੰਕੇਤ ਜਿਹੜਾ ਮੁਲਾਕਾਤ 'ਚ ਛੁਪਿਆ ਹੋਇਆ ਕਿ ਬਈ ਹੋ ਸਕਦਾ ਕਿ ਰਲੇਵਾਂ ਹੋ ਜਾਵੇ। ਵੈਸੇ ਆਪਾਂ ਨੂੰ ਪਤਾ ਹੀ ਆ, ਅੱਗੇ ਵੀ ਗੱਲਾਂ ਚੱਲੀਆਂ, ਆਪਾਂ ਖਬਰਾਂ ਵੀ ਕੀਤੀਆਂ ਕਿ ਢੀਂਡਸਾ ਹੋਰਾਂ ਨੇ ਕਦੇ ਵੀ ਜਵਾਬ ਨਹੀਂ ਦਿੱਤਾ।
ਜੀ।
ਉਹ ਕਹਿੰਦੇ ਜੀ ਕੁਝ ਗਿਲੇ ਸ਼ਿਕਵੇ ਸੀ। ਸਭ ਤੋਂ ਵੱਡੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮਾਫੀ ਮੰਗ ਲਈ ਆ, ਕੋਈ ਗੱਲ ਨਹੀਂ।
ਹੂੰ
ਪਰ ਦੂਸਰਾ ਇਹ ਆ ਕਿ ਰਲੇਵੇਂ ਦਾ ਜਿਹੜਾ ਫੈਸਲਾ ਹੈ ਉਹ ਅਸੀਂ ਰਾਏਸ਼ੁਮਾਰੀ ਕਰਵਾਵਾਂਗੇ ਪਾਰਟੀ ਦੇ ਅੰਦਰੋਂ ਤੇ ਫੇਰ ਲਵਾਂਗੇ।
ਜੀ।
ਹੁਣ ਰਾਏਸ਼ੁਮਾਰੀ ਦਾ ਚਲੋ ਬਣ ਗਿਆ ਜੋ ਬਣਨਾ। ਮੈਂ ਕਿਹਾ ਕਿ ਕਿਹੜਾ ਕੋਈ ਬਹੁਤ ਹੈਗਾ ਨਾ, 7-8 ਦੇਸ਼ਾਂ ਦੇ ਵਿੱਚ ਨੈਟਵਰਕ ਹੈ ਤੁਹਾਡਾ, ਤੁਹਾਡੇ ਕੁਝ ਕੁ ਜ਼ਿਲ੍ਹਿਆਂ ਤੱਕ ਤੇ ਸਾਰੇ ਹੈਗੇ ਨੇ ਬੰਦੇ, ਕਿੰਨੀ ਕੁ ਵੱਡੀ ਗੱਲ ਸੀ।
ਹੂੰ
ਉਹ ਸਾਰਾ ਟਾਈਮ ਟੂਮ ਪਾ ਕੇ ਅਸਲ ਦੇ ਵਿੱਚ ਕੀ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਸਿੱਧੀ ਤੇ ਗੱਲ ਨਹੀਂ ਬਣਦੀ ਪਈ, ਤੇ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੋਣਾ ਕਿ ਕੋਈ ਗੱਲ ਨਹੀਂ, ਢੀਂਡਸਾ ਸਾਹਿਬ ਵਾਲਾ ਜਿਹੜਾ ਗੱਲ ਆ ਉਹ ਵੀ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਹੀ ਆ, ਕੋਈ ਚੱਕਰ ਨਹੀਂ, ਤੁਸੀਂ ਤੇ ਰਲਾ ਕੇ ਚਲਾਓ ਗੱਡੀ।
ਜੀ। ਹੂੰ ਜੀ।
ਸੋ ਇਸ ਕਰਕੇ ਇਹ ਮੁੱਢ ਵੱਜਦਾ ਨਜ਼ਰ ਆਉਂਦਾ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨਾਲ ਵੀ ਗੱਠਜੋੜ ਦੀ ਸੰਭਾਵਨਾ ਹਾਲੇ ਖਤਮ ਨਹੀਂ ਹੋਈ, ਅਜੇ ਕੁਝ ਪੇਚ ਫਸੇ ਹੋਏ ਨੇ, ਪਰ ਰਲੇਵਾਂ ਇਹਨਾਂ ਦਾ ਜਿਹੜਾ ਉਹ ਤਕਰੀਬਨ ਤਕਰੀਬਨ ਅੱਗੇ ਵੀ ਤੈਅ ਮੰਨਿਆ ਜਾ ਰਿਹਾ ਸੀ।
ਹੂੰ
ਹੋ ਸਕਦਾ ਕਿ ਸੰਗਰੂਰ ਵਾਲੀ ਜਿਹੜੀ, ਕਿਉਂਕਿ ਤੁਹਾਨੂੰ ਪਤਾ akali dal badal ਨੇ ਸੰਗਰੂਰ ਜ਼ਿਮਨੀ ਚੋਣ ਵੀ ਜਿਹੜੀ ਸੀਗੀ ਉਹ ਰਾਜੋਆਣਾ ਦੀ ਭੈਣ ਬਣੇ ਹੋਏ ਜਿਹੜੇ ਉਹਨਾਂ ਤੋਂ ਲੜਾਈ ਸੀ ਚੋਣ, ਯਾਨੀ ਸੰਗਰੂਰ ਸੀਟ ਹੋ ਸਕਦਾ ਢੀਂਡਸਾ ਸਾਹਿਬ ਨੂੰ ਛੱਡ ਕੇ ਬਾਕੀ ਕਹਿਣ ਕੇ ਛੱਡ ਦਿਓ ਜੈਕਾਰਾ ਸਾਡੇ ਪਿੱਛੇ ਬਈ ਆ ਜਾਓ।
ਜੀ। ਹੂੰ ਹੂੰ
ਅੱਗੇ ਭਾਰਤੀ ਜਨਤਾ ਪਾਰਟੀ ਨਾਲ ਕਿਸ ਤਰ੍ਹਾਂ ਬਣਦੀ ਹੈ ਉਹ ਫਿਰ ਬਾਅਦ ਚ ਵੇਖੀ ਜਾਊਗੀ। ਉਹ ਰਲੇਵਾਂ ਜਿਹੜਾ ਉਹ ਇੱਕ ਵਾਰੀ ਇਹਨਾਂ ਨੂੰ ਥੋੜਾ ਬੂਸਟ ਅਪ ਜ਼ਰੂਰ ਕਰਦਾ ਹੈ।
ਹੂੰ ਮਿੰਟੂ ਜੀ, ravneet bittu ਕੱਲ੍ਹ ਨੂੰ ਗ੍ਰਿਫਤਾਰੀ ਦੇਣਗੇ ਜੀ?
ਹਾਂਜੀ ਬਿਲਕੁਲ, ਇਹ ਨਾ ਅੱਜ ਸਦਨ ਦੇ ਵਿੱਚ ਵੀ ਜਦੋਂ ਰੌਲਾ ਰੱਪਾ ਚੱਲਦਾ ਪਿਆ ਸੀਗਾ ਤੇ ਉਦੋਂ ਜਦੋਂ ਤਾਲਿਆਂ ਦੀ ਜਿੰਦਰਿਆਂ ਦੀ ਗੱਲ ਜਿਹੜੀ ਆ ਉਹ ਜ਼ਿਆਦਾ ਖਿਲਰ ਗਈ ਤੇ ਮਾਨ ਸਾਹਿਬ ਕਹਿੰਦੇ ਕਿ ਤੁਹਾਡਾ ravneet bittu ਜਾ ਕੇ ਉੱਥੇ ਨਗਰ ਨਿਗਮ ਦੇ ਵਿੱਚ ਤਾਲੇ ਲਾ ਦਿੰਦਾ ਹੈ, ਉਹ ਤਾਲਾ ਸਹੀ ਆ, ਮੇਰੇ ਵਾਲਾ ਤਾਲਾ ਬਈ ਗਲਤ ਹੈ। ਅਸਲ 'ਚ ਕੀ ਹੋਇਆ ਸੀਗਾ ਕਿ ਕੁਝ ਦਿਨ ਪਹਿਲਾਂ ਇਹਨਾਂ ਨੇ ਜਾ ਕੇ ਤਾਲਾਬੰਦੀ ਕਰ ਦਿੱਤੀ ਸੀਗੀ ਨਿਗਮ ਦੇ ਦਫ਼ਤਰ ਦੇ ਵਿੱਚ, ਉੱਥੇ ਕਾਫੀ ਤਮਾਸ਼ਾ ਹੋਇਆ।
ਹੂੰ ਹੂੰ ਹੂੰ
ਮੈਂ ਇਸ ਨੂੰ ਤਮਾਸ਼ਾ ਇਸ ਕਰਕੇ ਕਹਿੰਦਾ ਹੁੰਦਾ ਕਿ ਇਹ ਉਹ ਬੰਦੇ ਆ ਜਦੋਂ ਸੱਤਾਧਾਰੀ ਹੁੰਦੇ ਆ ਤਾਂ ਉਦੋਂ ਬਿਲਕੁਲ ਮੌਨ ਹੋ ਜਾਂਦੇ ਆ।
ਜੀ। ਹੂੰ
ਮੈਨੂੰ ਯਾਦ ਹੈ ਬਿੱਟੂ ਸਾਹਿਬ ਜਦੋਂ ਆਪੋਜੀਸ਼ਨ 'ਚ ਸਨ, ਹੁਣ ਤਾਂ ਹੈਗੇ ਆ ਨਾ, ਪਹਿਲਾਂ ਸੀਗੇ, ਯਾਨੀ ਇਹ ਗੱਲ ਕੋ 15-16 ਦੀ ਹੋਣੀ ਆ, ਮੈਨੂੰ ਸਾਲ ਐਗਜ਼ੈਕਟ ਯਾਦ ਨਹੀਂ ਹੈ।
ਹੂੰ ਹੂੰ
ਤਾਂ ਇਹਨਾਂ ਨੇ ਬਠਿੰਡੇ ਕਚਹਿਰੀਆਂ 'ਚ ਆ ਕੇ ਬੜਾ ਹੰਗਾਮਾ ਕੀਤਾ ਸੀ, ਉਹ ਕੇਸ ਹਾਲੇ ਵੀ ਚੱਲਦਾ ਹੈ।
ਜੀ।
ਇੰਟਰਸਟਿੰਗ ਗੱਲ ਤੁਹਾਨੂੰ ਦੱਸਾਂ ਕਿ ਅਕਾਲੀਆਂ ਦੀ ਸਰਕਾਰ ਵੇਲੇ ਕੇਸ ਦਰਜ ਹੋਇਆ, ਕਾਂਗਰਸ ਸਰਕਾਰ ਰਹੀ ਤੇ ਆ aam admi party ਦੀ ਸਰਕਾਰ ਚੱਲਦੀ, ਉਹ ਕੇਸ ਹਾਲੇ ਵੀ ਸ਼ਾਇਦ ਹੋਏਗਾ ਕਿਉਂਕਿ ਉਹਦੇ 'ਚ ਚਾਰਜਸ਼ੀਟ ਨਹੀਂ ਫਾਈਲ ਕੀਤੀ ਕਿਸੇ ਨੇ।
ਹੂੰ ਹੂੰ ਜੀ।
ਤਾਂ ਖੈਰ ਇਸ ਤਰ੍ਹਾਂ ਦੀ ਸੂਰਤ ਹਾਲ ਹੈ। ਤਾਂ ਇਹਨਾਂ ਨੇ ਉੱਥੇ ਹੁਣ ਇਲੈਕਸ਼ਨ ਆ ਗਿਆ, ਇਹ ਚੱਲ ਪਿਆ ਕੰਮ ਚੱਲ ਪਿਆ, ਉੱਥੇ ਉਹਨਾਂ ਨੇ ਕੱਟ ਲਿਆ ਕੇ ਤੇ ਉਹ ਕੱਟ ਕੁੱਟ ਦਿੱਤੇ, ਬਹੁਤ ਪੂਰਾ ਉੱਥੇ ਹੰਗਾਮਾ ਹੋਇਆ।
ਹੂੰ
ਉਸ ਤੋਂ ਬਾਅਦ FIR ਦਰਜ ਹੋ ਗਈ ਆ। ਇਹ ਪਰਸੋਂ ਇਕੱਠੇ ਹੋਏ ਸੀਗੇ ਕਿ ਆਪਾਂ ਹੁਣ ਗ੍ਰਿਫਤਾਰੀ ਦਾ ਕੋਈ ਬਣਾਈਏ ਬਈ ਫਾਰਮੂਲਾ ਕੱਢੀਏ, ਤਾਂ ਹੁਣ ਰਾਜਨੀਤੀ ਦਾ ਰਾਜਨੀਤੀ ਹੈ, ਉੱਥੇ ਭਾਰਤ ਭੂਸ਼ਣ ਆਸ਼ੂ ਪੈ ਗਿਆ ਨਾ।
ਹੂੰ ਜੀ। ਹੂੰ
ਕਾਂਗਰਸੀਆਂ ਉਹ ਤੁਹਾਨੂੰ ਪਤਾ ਲਤਾੜਦਾ ਚੰਗਾ, ਉਹ ਕਹਿੰਦਾ ਕਿ ਇਹ ਸਾਰੀ ਤੁਸੀਂ ਸੋਸ਼ਲ ਮੀਡੀਆ ਵਾਲੀ ਜਿਹੜੀ ਹੈ ਨਾ ਜਾਂ ਮੀਡੀਆ ਵਾਲੀ ਜਿਹੜੀ ਲੀਡਰੀ ਹੈ ਇਹ ਛੱਡ ਦਿਓ।
ਹੂੰ ਹੂੰ
ਤਾਂ ਉੱਥੇ ਵੀ ਗਹਿਮਾ ਗਹਿਮੀ ਹੋਈ। ਹੁਣ ravneet bittu ਨੇ ਐਲਾਨ ਕਰ ਦਿੱਤਾ ਕਿ ਮੈਂ ਸਮਾਨ ਸਮੂਨ ਆਪਦਾ ਬੰਨ੍ਹ ਲਿਆ, ਸਮਾਨ ਤੇ ਐ ਆਖਣ ਡਿਆ ਜਿਵੇਂ ਕਿਤੇ ਸਿੰਗਾਪੁਰ ਘੁੰਮਣ ਜਾਣਾ ਸੀ, ਕਹਿੰਦਾ ਸਮਾਨ ਬੰਨ੍ਹ ਲਿਆ ਮੈਂ ਜੇਲ੍ਹ ਚੱਲਿਆ ਹੁਣ।
ਹੂੰ
ਬਾਕੀ ਵੇਖੋ ਫਿਰ ਗ੍ਰਿਫਤਾਰੀ ਹੁੰਦੀ ਹੈ ਕਿ ਨਹੀਂ ਹੁੰਦੀ, ਔਰ ਸਮਾਨ ਸਮੂਨ ਕਹਿੰਦੇ ਵੀ ਆਪਾਂ ਪੈਕ ਕਰ ਲਿਆ ਤੇ ਮੈਂ ਜੇਲ੍ਹ ਦੇ ਚਾਲੇ ਪਾ ਦੇਣੇ ਆ। ਤਾਂ ਗ੍ਰਿਫਤਾਰੀ ਕਿਸ ਮਾਮਲੇ 'ਚ ਦੇਣੀ ਉਹ ਮੈਂ ਤੁਹਾਨੂੰ ਦੱਸ ਦਿੱਤਾ ਕਿ ਇਹਨਾਂ ਨੇ ਜਾ ਕੇ ਉੱਥੇ ਜਿਹੜੀ ਤਾਲਾਬੰਦੀ ਕੀਤੀ ਸੀ ਉਹਦੇ ਵਿੱਚ ਚੌਕੀਦਾਰ ਦੇ ਬਿਆਨਾਂ ਤੇ FIR ਹੈ।
ਜੀ। ਹੂੰ ਮਿੰਟੂ ਜੀ, ਮੋਹਾਲੀ ਦੇ ਵਿੱਚ ਇੱਕ ਗੈਂਗਸਟਰ ਨੂੰ ਮਾਰ ਮੁਕਾਇਆ ਗਿਆ, ਗੈਂਗਸਟਰ ਡੋਗਰਾ, ਕੀ ਵੇਰਵਾ ਜੀ?
ਦੇਖੋ, ਹਾਊਸ ਦੇ ਵਿੱਚ ਜਦੋਂ ਇਹਨਾਂ ਦੀ ਇਹ ਕਾਵਾਂ ਰੌਲੀ ਚੱਲਦੀ ਪਈ ਸੀਗੀ ਨਾ, ਠੀਕ ਉਸ ਵੇਲੇ ਦੋ ਵੱਡੀਆਂ ਖਬਰਾਂ ਆਈਆਂ ਵਿਜੇ ਜੀ।
ਹੂੰ
ਇੱਕ ਤੇ ਇਹ ਡੋਗਰੇ, ਦੂਸਰੀ ਇੱਕ NRI ਜਿਹੜਾ ਆਸਟ੍ਰੇਲੀਆ ਤੋਂ ਆਇਆ ਸੀਗਾ ਮੁੰਡਾ, ਕਿਸੇ ਸ਼ਾਦੀ ਤੋਂ ਪਰਤ ਰਿਹਾ ਸੀਗਾ, ਉਹਨੂੰ ਵੀ ਮਾਰ।
ਹੂੰ ਹੂੰ ਓ
ਇੱਕੋ ਵੇਲੇ ਦੋ ਖਬਰਾਂ ਆਉਂਦੀਆਂ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਮੋਹਾਲੀ ਵਰਗਾ ਸ਼ਹਿਰ, ਏਅਰਪੋਰਟ ਰੋਡ ਆ, ਜਿੱਥੇ ਉਹ 67 ਦੀਆਂ ਲਾਈਟਾਂ ਦੇ ਕੋਲ ਬਣਿਆ ਉਹ ਨਵਾਂ ਮਾਲ, ਉਹਦੇ ਬਿਲਕੁਲ ਸਾਹਮਣੇ ਮਾਰਿਆ, ਜਿੱਥੇ ਸਭ ਤੋਂ ਜ਼ਿਆਦਾ ਭੀੜ ਭੜੱਕਾ ਰਹਿੰਦਾ ਆ।
ਹੂੰ ਹੂੰ ਜੀ ਹੂੰ
ਤਾਂ ਇਹਨੂੰ ਮਾਰਿਆ। ਦੱਸਦੇ ਆ ਕਿ ਇਹ ਜੰਮੂ ਕਸ਼ਮੀਰ ਦਾ ਬੜਾ ਤਗੜਾ ਗੈਂਗਸਟਰ ਸੀ ਕਿਸੇ ਟਾਈਮ, ਇਹਨੇ ਉਹ ਬੱਕਰਾ ਮਾਰਿਆ ਸੀਗਾ, ਬੱਕਰਾ ਗੈਂਗ ਹੁੰਦਾ ਸੀਗਾ ਇੱਕ, ਉਹਦਾ ਮੁਖੀ ਮਾਰਿਆ ਸੀਗਾ, ਇੱਕ ਕਤਲ ਹੋਰ ਕੀਤਾ ਸੀਗਾ।
ਜੀ
ਯਾਨੀ ਕੈਦ ਵੀ ਕੱਟੀ ਇਹਨੇ, ਹੁਣ ਆ ਕੇ ਤੇ ਆਪਣੀ ਜ਼ਿੰਦਗੀ ਜਿਹੜੀ ਉਹ ਨਾਰਮਲ ਕਰੀ ਜਾਂਦਾ ਸੀਗਾ, ਕੰਮਕਾਰ ਪ੍ਰਾਪਰਟੀ ਦਾ ਕਰਦਾ ਸੀਗਾ। ਇੱਥੇ ਕਿਤੇ ਆਇਆ, ਦੱਸਦੇ ਕਿ ਇਹਦੇ ਨਾਲ ਵੀ ਦੋ ਬੰਦੇ ਸੀ, ਦੋਨਾਂ ਚੋਂ ਇੱਕ ਭੱਜ ਗਿਆ, ਇੱਕ ਪੁਲਿਸ ਨੇ ਫੜਿਆ, ਕਿਉਂਕਿ ਇਹ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਉਹਨਾਂ ਨੇ ਹੀ ਇਹਦਾ ਟੈਂਕ ਚੁਕਾ ਦਿੱਤਾ।
ਹੂੰ
ਦੋ ਗੱਡੀਆਂ ਆਈਆਂ ਨੇ, ਇਹ ਅਜੇ ਬਾਹਰ ਖਲੋਤਾ ਹੀ ਸੀਗਾ, ਉਹ ਤੇ ਭੁੰਨ ਕੇ ਐ ਚੰਗੀ ਤਰ੍ਹਾਂ ਤਸੱਲੀ ਕਰਕੇ ਤੇ ਉੱਥੋਂ ਨਿਕਲ ਗਏ ਆ।
ਹੂੰ ਹੂੰ
ਯਾਨੀ ਤੁਸੀਂ ਇਹ ਦੇਖੋ ਸਾਡੀ ਹਾਲਤ ਕਿਸ ਤਰ੍ਹਾਂ ਦੀ ਆ ਕਿ ਗੈਂਗਵਾਰ ਵਾਸਤੇ ਵੀ ਪੰਜਾਬ ਨੂੰ ਸੇਫ ਸਮਝਿਆ ਜਾਂਦਾ ਕਿ ਉੱਥੋਂ ਆਰਾਮ ਨਾਲ ਨਿਕਲ ਸਕਦੇ, ਕਿ ਕਿੱਥੋਂ ਬੰਦਾ ਚੱਲਿਆ, ਕਿੱਥੇ ਆ ਕੇ ਉਹਨਾਂ ਨੇ ਮਾਰ ਦਿੱਤਾ ਤੇ ਕਿੱਥੋਂ ਨਿਕਲ ਗਏ ਨੇ।
ਜੀ ਜੀ
ਇਸ ਕਰਕੇ ਇਹਨਾਂ ਮੁੱਦਿਆਂ ਤੇ ਬਹਿਸ ਕਰੋ, ਇਹਨਾਂ ਚੀਜ਼ਾਂ ਤੇ ਨੀਤੀਗਤ ਫੈਸਲੇ ਲਓ, ਬਿਹਤਰ ਹੋਏਗਾ। ਬੰਦੇ ਦਾ ਇੱਥੇ ਕੋਈ ਮੁੱਲ ਨਹੀਂ ਹੈ ਇਸ ਵੇਲੇ, ਕੋਈ ਮੁੱਲ ਨਹੀਂ ਹੈ। ਪਤਾ ਨਹੀਂ ਕਿਹੜੇ ਵੇਲੇ ਕਿਸੇ ਨੇ ਦੇ ਕੇ 20-50 ਹਜ਼ਾਰ ਰੁਪਈਆ ਸ਼ੂਟਰ ਨੂੰ ਭਿਜਵਾ ਦੇਣਾ। ਬੰਦਾ ਕੋਈ ਕੈਨੇਡਾ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਕੋਈ ਕਿਤੇ ਬੈਠਾ, ਉਹਦੀ ਕੋਈ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਜਿਹੜਾ ਸ਼ੂਟਰ ਆ ਉਹ ਨਾ ਉਹਨਾਂ ਤੇ ਜਾ ਕੇ ਕੰਮ ਚੱਕ ਜਾਣਾ।
ਹੂੰ
ਇਸ ਤਰ੍ਹਾਂ ਦਾ ਮਾਹੌਲ ਬਣਿਆ।
ਹੂੰ ਹੂੰ ਤੇ ਮਿੰਟੂ ਜੀ, ਇਹ ਵੀ ਦੱਸਿਓ ਕੁਇਕਲੀ, aam admi party ਨੂੰ ਹੁਕਮ ਦਿੱਤੇ ਗਏ ਨੇ ਵੀ 15 ਜੂਨ ਤੱਕ ਦਫ਼ਤਰ ਖਾਲੀ ਕਰੋ।
ਦੇਖੋ, ਇਹਨਾਂ ਦੇ ਕੋਲ ਨਾ ਜਿਹੜੇ ਦਫ਼ਤਰ ਵਾਸਤੇ ਜਗ੍ਹਾ ਸੀਗੀ, ਉਹਦਾ ਇੱਕ ਵਿਵਾਦ ਹੋਇਆ ਤੇ ਇਹ ਜਿਹੜਾ ਜ਼ਮੀਨ ਦਾ ਟੁਕੜਾ ਹੈ, ਅਸਲ ਦੇ ਵਿੱਚ ਕੀ ਹੈ ਕਿ ਇਹਦੇ 'ਚ ਕੋਰਟ ਦਾ ਵਿਸਥਾਰ ਹੋਣਾ, ਸ਼ਾਇਦ ਹਾਈ ਕੋਰਟ ਦਾ ਮਸਲਾ ਹੈ।
ਹੂੰ ਜੀ ਹੂੰ ਹੂੰ ਹੂੰ
ਤਾਂ ਉਹਦੇ 'ਚ ਕੀ ਹੈ ਕਿ ਜ਼ਮੀਨ ਸ਼ਾਇਦ ਰਾਊਜ਼ ਐਵੇਨਿਊ ਕੋਰਟ ਦੀ ਹੈ, ਤਾਂ ਉਹਦਾ ਵਿਸਤਾਰ ਹੋਣਾ।
ਹੂੰ ਹੂੰ
ਤਾਂ ਉਹਦੇ 'ਚ ਚੱਕਰ ਕੀ ਹੈ ਕਿ ਇਹ ਕਹਿੰਦੇ ਆ ਜੀ ਦੇਖੋ ਸਾਡੇ ਕੋਲ ਕੋਈ ਬਦਲਵਾ ਹੁਣ ਹੈ ਨਹੀਂਗਾ ਦਫ਼ਤਰ, ਜਦ ਕਿ ਜਿਹੜੀਆਂ ਦੂਸਰੀਆਂ ਨੈਸ਼ਨਲ ਪਾਰਟੀਆਂ ਉਹਨਾਂ ਦੇ ਕੋਲ ਦਿੱਲੀ ਦੇ ਵਿੱਚ ਦਫ਼ਤਰ ਹੈਗੇ ਆ, ਸੋ ਸਾਨੂੰ ਤੁਸੀਂ ਇੱਕ ਤਰ੍ਹਾਂ ਨਾਲ ਬੇਕਾਰ ਕਰ ਰਹੇ ਹੋ।
ਹੂੰ
ਤਾਂ ਇਹਦੇ ਤੇ ਸੁਣਵਾਈ ਜਿਹੜੀ ਸੀਗੀ ਉਹ ਚੱਲ ਰਹੀ ਸੀ, ਲੰਬੇ ਸਮੇਂ ਤੋਂ ਇਹ ਵਿਵਾਦ ਆ। ਤੇ ਕਮਾਲ ਦੀ ਗੱਲ ਹੈ ਕਿ ਇੱਧਰੋਂ ਅਭਿਸ਼ੇਕ ਮਨੂ ਸਿੰਘਵੀ ਪੇਸ਼ ਹੋਏ ਆ। ਮਨੂ ਸਿੰਘਵੀ ਅੱਜ ਕੱਲ੍ਹ ਪੱਕੇ ਵਕੀਲ ਬਣ ਗਏ ਆ ਇਹਨਾਂ ਦੇ। ਤਾਂ ਜਦੋਂ ਇਹ ਪੇਸ਼ ਹੋਏ ਤਾਂ ਜੱਜ ਸਾਹਿਬ ਨੇ ਮੁਸਕਰਾ ਕੇ ਕਿਹਾ, ਯਾਨੀ ਉੱਥੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਸੀ, ਜੱਜ ਸਾਹਿਬ ਨੇ ਮੁਸਕਰਾ ਕੇ ਕਿਹਾ ਕਿ ਤੁਸੀਂ ਤੇ ਵਕੀਲ ਹੋ ਯਾਰ, ਤੁਸੀਂ ਸਾਡੇ ਨਾਲ ਖਲੋਣਾ ਸੀਗਾ, ਤੁਸੀਂ ਸਾਡੇ ਨਾਲ ਖਲੋਣਾ, ਕਿਉਂਕਿ ਉੱਥੇ ਆਪਾਂ ਜੇ ਦੇਖੀਏ ਤਾਂ ਕੋਰਟ ਲੜ ਰਹੇ ਹਨ ਇੱਕ ਪਾਰਟੀ ਨਾਲ ਕੇ।
ਹੂੰ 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 ਜੀ ਜੀ
ਤੇ ਇਸ ਕਰਕੇ ਉੱਥੇ ਕਹਿ ਲਓ ਕਿ ਬਹੁਤ ਹਲਕਾ ਜਿਹਾ ਮਾਹੌਲ ਬਣਿਆ। ਤਾਂ ਉਸ ਤੋਂ ਬਾਅਦ ਫਿਰ ਇਹ ਸੁਣਵਾਈ ਹੋਈ ਆ। ਕੋਰਟ ਬੋਲਿਆ ਕਿ ਹਾਈ ਕੋਰਟ ਦੀ ਜ਼ਮੀਨ ਤੇ ਕਬਜ਼ਾ ਹੈ, ਆਫਿਸ ਦੇ ਲਈ ਕੇਂਦਰ ਤੋਂ ਜਾ ਕੇ ਜਗ੍ਹਾ ਮੰਗੋ, ਸਾਨੂੰ ਨਾ ਕਹੋ ਕਿ ਦੂਸਰਾ ਬਦਲ ਦਿਓ।
ਹੂੰ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਅੱਜ ਦੀ ਖੁਸ਼ਨੁਮਾ ਖਬਰ ਤੇ ਮੈਂ ਨਾ ਕੈਨੇਡਾ ਬਾਰੇ ਪੜ੍ਹ ਰਿਹਾ ਸੀਗਾ, ਜਿੱਥੇ ਇੱਕ ਕਹਿੰਦੇ ਕਿ ਦਾਦੀ ਹੈ, ਮਾਈ ਹੈ ਸ਼ਰਲੀ ਸਿੰਘ, ਉਹਦੀ ਉਮਰ 84 ਸਾਲ ਹੈ, 4 ਬੱਚਿਆਂ ਦੀ ਮਾਂ, 14 ਬੱਚਿਆਂ ਦੀ ਦਾਦੀ ਹੈ, 10 ਦੀ ਪੜਦਾਦੀ ਹੈ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਸ਼ਰਲੀ ਜੀ ਜਿਹੜੇ ਆ ਉਹ women national basketball association all star ਬਣਨ ਦਾ ਮਤਲਬ ਜਨੂੰਨ ਪਾਲੇ ਬੈਠੇ ਆ।
ਹੂੰ।
ਉਹ ਵੀ ਉਸ ਵੇਲੇ ਜਦੋਂ ਨੀ ਸਰਜਰੀ ਹੋਈ ਹੈ।
ਉਹ ਅੱਛਾ ਜੀ।
ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਪ੍ਰੈਕਟਿਸ ਚੱਲ ਰਹੀ ਹੈ ਅੱਜ ਕੱਲ੍ਹ ਪੂਰੀ ਉਹਨਾਂ ਦੀ ਜ਼ੋਰ ਸ਼ੋਰ ਦੇ ਨਾਲ। ਤੇ ਕਹਿੰਦੇ ਕਿ ਟਰਾਈ ਐਂਗਲ ਡ੍ਰਿਬਲਿੰਗ ਹੋਵੇ, ਚਾਹੇ pin down shooting, under hand, over hand, ਜਾਂ ਸਾਰੇ ਮਾਈ ਨਾ ਪੂਰੀ ਤਸੱਲੀ ਕਰਾ ਦਿੰਦੀ ਹੈ।
ਹੂੰ ਹੂੰ, ਕੀ ਬਾਤ ਹੈ ਜੀ।
ਤੇ ਤਕਰੀਬਨ ਕਿਉਂਕਿ ਵੀ ਵਾਹਵਾ ਉਛਲ ਕੇ ਤੇ ਬਾਸਕਟ ਵੀ ਕਰ ਦਿੰਦੀ ਹੈ।
ਹੂੰ
ਉਹ ਕਹਿੰਦੀ ਹੈ ਕਿ ਗੱਲ ਇਹ ਹੈ ਕਿ ਜ਼ਿੰਦਗੀ ਜਿਹੜੀ ਹੈ ਨਾ ਜੀਣ ਲਈ ਹੈ ਤੇ ਇਸ ਨੂੰ ਜੀ ਭਰ ਕੇ ਜੀ ਲੈਣਾ ਚਾਹੀਦਾ। ਮਾਈ ਨੇ ਬੜੀ ਪਤੇ ਦੀ ਗੱਲ ਕਹੀ।
ਹੂੰ। ਬਿਲਕੁਲ, ਇੰਡੀਡ।